ਹਾਂਜੀ ਪੰਕਜ ਜੀ, ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਆ, ਕੀ ਮਾਮਲਾ ਇਹ?
ਸਾਰਿਆਂ ਨੂੰ ਜੈ ਸ਼੍ਰੀ ਰਾਮ। ਪਹਿਲਾਂ ਤਾਂ ਮੈਂ ਸਾਰੇ ਪ੍ਰੈਸ ਕਲੱਬ ਦਾ ਨਕੋਦਰ ਦੀ ਦਾ ਇੱਥੇ ਆਉਣ ਤੇ ਬਹੁਤ ਬਹੁਤ ਜੀ ਆਇਆਂ ਆਖਦਾ। ਆ ਜਿਹੜੇ ਅਸੀਂ ਪ੍ਰੈਸ ਕਾਨਫਰੰਸ ਅੱਜ ਰੱਖੀ ਆ, ਆ ਪੰਜਾਬ ਸਰਕਾਰ ਦੇ 3 ਸਾਲ ਪੂਰੇ ਹੋਣ ਦੇ ਉਪਲਕਸ਼ 'ਚ ਰੱਖੀ ਆ। 3 ਸਾਲ ਵਿੱਚ ਨਾ ਵਿਕਾਸ, ਨਾ ਇਨਸਾਫ। 3 ਸਾਲ ਹੋ ਗਏ ਸਰਕਾਰ ਬਣੇ ਨੂੰ। 3 ਮਹੀਨਿਆਂ ਦੇ ਵਾਅਦਾ ਕਰਕੇ ਆਈ ਸੀਗੀ ਕਿ ਅਸੀਂ ਪੰਜਾਬ ਵਿੱਚ ਨਸ਼ਾ ਖਤਮ ਕਰਾਂਗੇ, ਪਰ 3 ਸਾਲ ਹੋ ਗਏ, ਨਸ਼ਾ ਘਟਿਆ ਨਹੀਂ, ਉਲਟਾ ਅੱਗੇ ਨਾਲੋਂ ਵਧਿਆ ਗਿਆ। ਝੂਠੇ ਵਾਅਦੇ ਕਰਕੇ ਆ ਸਰਕਾਰ ਪੰਜਾਬ ਵਿੱਚ ਆਈ ਹੈ। ਪੰਜਾਬ ਦੇ ਲੋਕਾਂ ਨਾਲ ਝੂਠੇ ਵਾਅਦੇ ਕੀਤੇ। ਔਰਤਾਂ ਨੂੰ 1-1 ਹਜ਼ਾਰ ਰੁਪਈਆ ਕਹਿੰਦੇ ਸੀ ਹਰ ਮਹੀਨੇ ਅਸੀਂ ਦਵਾਂਗੇ। 36 ਮਹੀਨੇ ਹੋ ਗਏ ਆ, ਕਿਸੇ ਲੇਡੀਜ਼ ਦੇ, ਕਿਸੇ ਸਾਡੀ ਭੈਣ ਦੇ, ਕਿਸੇ ਸਾਡੀ ਮਾਤਾ ਦੇ 1 ਰੁਪਈਆ ਵੀ ਆਇਆ? 36-36 ਹਜ਼ਾਰ ਰੁਪਈਆ ਆ ਭਗਵੰਤ ਮਾਨ ਪੰਜਾਬ ਸਰਕਾਰ ਉੱਪਰ ਸਾਡੇ ਮਾਤਾ ਭੈਣਾਂ ਦਾ ਕਰਜ਼ਾ ਚੜ੍ਹ ਚੁੱਕਾ ਔਰ ਸਾਨੂੰ ਹਜੇ ਉਮੀਦ ਨਹੀਂ ਕਿ ਆ ਪੂਰੇ ਕਰਨਗੇ। ਐਮਐਸਪੀ ਐ ਚੁਟਕੀਆਂ ਨਾਲ ਕਹਿੰਦੇ ਸੀ ਦੇ ਦਾਂਗੇ, ਸਰਕਾਰ ਬਣਾਓ। ਉਹ ਪਤਾ ਨਹੀਂ ਉਹ ਚੁਟਕੀ ਤੇ ਫੈਵੀਕਵਿਕ ਲੱਗ ਗਈ ਆ, ਹਜੇ ਤੱਕ ਚੁਟਕੀ ਨਹੀਂ ਖੁੱਲੀ ਇਹਨਾਂ ਦੀ। 6000 ਮੁਹੱਲਾ ਕਲੀਨਿਕ ਖੋਲ੍ਹਣ ਦਾ ਵਾਅਦਾ ਕੀਤਾ ਸੀਗਾ, ਕੀ ਉਹ ਪੂਰਾ ਕਰ ਦਿੱਤਾ? ਮੁਹੱਲਾ ਕਲੀਨਿਕ ਤਾਂ ਛੱਡੋ, ਆ ਜਿਹੜੇ ਸਰਕਾਰੀ ਹਸਪੀਟਲ ਆ, ਇਹਨਾਂ ਵਿੱਚ ਵੀ ਨਾ ਕੋਈ ਡਾਕਟਰਾਂ ਦੀ ਪੂਰਤੀ ਨਹੀਂ ਹੋ ਰਹੀ। ਨਕੋਦਰ ਸਿਵਲ ਹਸਪੀਟਲ ਚੱਲ ਜਾਓ ਤੁਸੀਂ, ਜੱਚਾ ਬੱਚਾ ਕੇਂਦਰ, 4 ਮਹੀਨੇ ਹੋ ਗਏ ਲੇਡੀਜ਼ ਡਾਕਟਰ ਨਹੀਂ। ਭਟਕਦੇ ਆ ਲੋਕ ਉੱਥੇ ਆ ਕੇ ਇਲਾਜ ਵਾਸਤੇ। ਵਪਾਰੀਆਂ ਨੂੰ ਕਿਹਾ ਗਿਆ ਸੀਗਾ ਕਿ 5 ਰੁਪਏ ਯੂਨਿਟ ਅਸੀਂ ਤੁਹਾਨੂੰ ਬਿਜਲੀ ਦੇਵਾਂਗੇ, ਉਹ ਕੀ ਦੇ ਦਿੱਤੀ ਹੈ? ਰੇਤ ਮਾਫੀਆ ਖਤਮ ਕਰਾਂਗੇ, ਕੀ ਹੋ ਗਿਆ? ਆਪਾਂ ਪਿਛਲੇ ਦਿਨ ਆਪਾਂ ਆਪਣੇ ਏਰੀਆ ਦੀ ਗੱਲ ਕਰੀਏ, ਕਿੰਨਾ ਇੱਥੇ ਚੱਲ ਰਿਹਾ ਹੈਗਾ ਮਾਈਨਿੰਗ ਦਾ ਕੰਮ। ਭ੍ਰਸ਼ਟਾਚਾਰ ਖਤਮ ਕਰਨ ਦੀ ਗੱਲ ਕਰਦੇ ਸੀਗੇ, ਕੀ ਹੋ ਗਿਆ? ਆ ਪਿਛਲੇ ਦਿਨੀ ਮੁੱਖ ਮੰਤਰੀ ਜੀ ਨੇ ਆ ਤਹਿਸੀਲਦਾਰਾਂ ਦੀ ਬਦਲੀਆਂ ਕੀਤੀਆਂ। ਕਿਉਂ ਕੀਤੀ, ਆਪਾਂ ਸਭ ਨੂੰ ਪਤਾ, ਭ੍ਰਸ਼ਟਾਚਾਰ ਰੋਕਣ ਵਾਸਤੇ। ਆਪਣੇ ਆਪ ਹੀ ਮੰਨਦੇ ਪਏ ਕਿ ਭ੍ਰਸ਼ਟਾਚਾਰ ਪੰਜਾਬ 'ਚ ਨਹੀਂ ਖਤਮ ਹੋਇਆ।
ਦਿੱਲੀ ਦੀ ਜਨਤਾ ਨੇ ਤਾਂ ਉੱਥੇ ਦੀ ਆਪਦਾ ਖਤਮ ਕਰ ਦਿੱਤੀ ਆ। ਹੁਣ ਲੋੜ ਆ ਪੰਜਾਬ ਦੀ ਜਨਤਾ, ਉਹ ਵੀ ਬੜੇ ਦੁਖੀ ਇੱਥੋਂ ਅੱਕੇ ਪਏ ਆ ਕਿ ਕਦੋਂ ਪੰਜਾਬ ਦੀ ਆਪਦਾ ਖਤਮ ਹੋਵੇ ਤੇ ਅਸੀਂ ਸੁੱਖ ਦਾ ਸਾਹ ਲਈਏ।
ਪੰਕਜ ਜੀ, ਇਹ ਗੱਲ ਕਰੀਏ, ਤੁਸੀਂ ਕਹਿੰਦੇ ਪਏ ਆ ਕਿ ਨਸ਼ੇ ਦੀ ਗੱਲ ਕਰਦੇ ਆ।
ਜੀ।
ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਹੈਗਾ ਬੁਲਡੋਜ਼ਰ ਜਿਹੜਾ ਹੈਗਾ ਚਲਾਇਆ ਜਾ ਰਿਹਾ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, 3 ਮਹੀਨੇ ਦੇ ਵਾਅਦਾ ਕਰਕੇ ਖਟਕੜ ਕਲਾਂ ਸ਼ਹੀਦ ਭਗਤ ਸਿੰਘ ਦੇ ਜੱਦੀ ਪਿੰਡ ਤੋਂ ਉਹਨਾਂ ਨੇ ਵਾਅਦੇ ਕੀਤੇ ਸੀਗੇ, 3 ਮਹੀਨੇ ਚ ਅਸੀਂ ਨਸ਼ਾ ਖਤਮ ਕਰਾਂਗੇ।
ਜਿਨ੍ਹਾਂ ਵਾਅਦਿਆਂ ਦੇ ਨਾਲ ਪੰਜਾਬ ਦੀ ਜਨਤਾ ਨੇ ਇਹਨਾਂ ਨੂੰ ਚੁਣਿਆ ਸੀ, ਉਹਨਾਂ ਵਿੱਚੋਂ ਅੱਜ ਤੱਕ ਕੋਈ ਵੀ ਵਾਅਦਾ ਇਹਨਾਂ ਨੇ ਹਜੇ ਤੱਕ ਕੋਈ ਪੂਰਾ ਨਹੀਂ ਕੀਤਾ। ਜੇ ਆਪਾਂ 1000 ਰੁਪਏ ਮਹੀਨੇ ਦੀ ਗੱਲ ਕਰੀਏ, ਹਜੇ ਦੇਖੋ ਦਿੱਲੀ ਦੇ ਵਿੱਚ ਹਜੇ ਸਹੁੰ ਵੀ ਨਹੀਂ ਸੀ ਚੱਕੀ, ਇਹਨਾਂ ਨੂੰ 2500 ਰੁਪਏ ਦਾ ਪਹਿਲਾਂ ਹੀ ਇਹਨਾਂ ਨੂੰ ਬਿਪਤਾ ਪੈ ਗਈ, 2500 ਰੁਪਈਆ, 2500 ਰੁਪਈਆ, 2500 ਰੁਪਈਆ ਦਿਓ ਜੀ। ਇੱਥੇ 3 ਸਾਲ ਹੋ ਗਏ ਆ ਪੰਜਾਬ ਦੀ ਜਨਤਾ ਨੂੰ, ਮਾਵਾਂ ਭੈਣਾਂ ਨੂੰ, ਬੇਟੀਆਂ ਨੂੰ, ਲੈ ਵੀ ਸਾਡੇ ਖਾਤੇ ਦੇ ਵਿੱਚ 1000 ਰੁਪਈਆ ਕਦੋਂ ਆਏਗਾ? ਚਲੋ, ਬਾਕੀ ਰਹਿ ਗਈ ਇੱਥੇ ਜਿਹੜਾ ਮੇਨ ਇਸ਼ੂ ਪੰਜਾਬ ਦੇ ਵਿੱਚ ਇਹਨਾਂ ਨੇ ਕਰ ਲਿਆ ਸੀ, ਬਿਜਲੀ ਫ੍ਰੀ ਕਰਤੀ, ਬਿਜਲੀ ਫ੍ਰੀ ਕਰਤੀ। ਬਿਜਲੀ ਫ੍ਰੀ ਦੇ ਨਾਲ ਕਿੰਨਾ ਨੁਕਸਾਨ ਹੋਇਆ ਆ, ਇਹ ਤੁਹਾਨੂੰ ਵੀ ਪਤਾ ਆ। ਕੱਲੀ ਬਿਜਲੀ ਫ੍ਰੀ ਦੇ ਨਾਲ, ਯਾਨੀ ਕਿ ਕਰਨ ਦੇ ਨਾਲ ਪੰਜਾਬ ਨੂੰ ਜਿੰਨਾ ਘਾਟਾ ਪਿਆ ਆ, ਤੁਸੀਂ ਆਪ ਦੇਖੋ। ਤਹਿਸੀਲ ਦੇ ਵਿੱਚ ਚੱਲ ਜਾਓ ਤੁਸੀਂ, ਉੱਥੇ 250 ਰੁਪਈਆ ਫੀਸ ਹੁੰਦੀ ਸੀ ਕੰਪਿਊਟਰ ਦੀ, ਜਦੋਂ ਕੋਈ ਰਜਿਸਟਰੀ ਕਰਾਂਦਾ ਸੀ। ਅੱਜ ਉਹਦੀ ਕਿੰਨੀ ਫੀਸ ਆ? 3000 ਰੁਪਈਆ। ਕਿੱਥੇ 250 ਰੁਪਈਆ ਸੀ, ਕਿੱਥੇ 3000 ਰੁਪਈਆ ਕਰਤੀ। ਤੁਸੀਂ ਮੈਰਿਜ ਸਰਟੀਫਿਕੇਟ ਬਣਾਉਣਾ, ਮੈਰਿਜ ਸਰਟੀਫਿਕੇਟ ਬਣਾਉਣਾ 1500, 2000 ਰੁਪਈਆ ਲੱਗਦਾ ਸੀ, ਅੱਜ ਦੀ ਡੇਟ ਦੇ ਵਿੱਚ 10,000 ਰੁਪਈਆ ਲੱਗਦਾ। ਤੁਸੀਂ ਸੁਵਿਧਾ ਕੇਂਦਰ ਦੇ ਵਿੱਚ ਚੱਲ ਜਾਓ, ਕੋਈ ਵੀ ਕੰਮ ਜਿਹੜਾ ਹੈਗਾ ਆ, ਹਰੇਕ ਦੀ ਇਹਨਾਂ ਨੇ ਇੰਨੇ ਜ਼ਿਆਦਾ ਇਹਨਾਂ ਨੇ ਰੇਟ ਵਧਾ ਦਿੱਤੇ ਆ ਹਰੇਕ ਕੰਮ ਦੇ, ਤੇ ਅੰਦਰ ਰਜਿਸਟਰੀਆਂ ਦਾ ਕੀ ਹਾਲ ਆ ਤੁਹਾਨੂੰ ਵੀ ਪਤਾ ਆ। ਬਹੁਤ ਜ਼ਿਆਦਾ, ਯਾਨੀ ਕਿ ਅਗਰ ਸਿਸਟਮ ਇੱਥੇ ਵਿਗੜਿਆ ਆ ਤੇ ਬਿਜਲੀ ਫ੍ਰੀ ਦੇ ਕਾਰਨ ਕਰਕੇ ਪੰਜਾਬ ਦੇ ਵਿੱਚ, ਯਾਨੀ ਕਿ ਜਿਹੜਾ ਇਹ ਪੈਸੇ ਦਾ ਜਿਹੜਾ ਸਾਰਾ ਢਾਂਚਾ ਆ, ਉਹ ਬਿਜਲੀ ਫ੍ਰੀ ਨੇ ਸਾਰਾ ਕੰਮ ਖਰਾਬ ਕੀਤਾ। ਜਿਨ੍ਹਾਂ ਲੋਕਾਂ ਦਾ ਬਿੱਲ ਆਂਦਾ ਆ, ਉਹ 11 ਰੁਪਈਏ, ਤਕਰੀਬਨ 10.5, 11 ਰੁਪਈਏ ਯੂਨਿਟ ਦੇ ਹਿਸਾਬ ਦੇ ਨਾਲ ਆਂਦਾ ਆ। ਜੇ ਇਹਨਾਂ ਨੇ ਸਸਤਾ ਕੀਤਾ ਹੁੰਦਾ, 3, 3.5 ਰੁਪਈਏ, 4 ਰੁਪਈਏ ਦੂਸਰੀਆਂ ਸਟੇਟਾਂ ਦੇ ਵਿੱਚ ਵੀ, ਸਾਡੀ ਹੁਣ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਇੰਨੇ ਸਟੇਟਾਂ ਦੇ ਵਿੱਚ ਹੈਗੀ ਆ, ਉੱਥੇ ਅੱਜ ਤੱਕ ਕਦੀ ਇਦਾਂ ਦੀ ਸਮੱਸਿਆ ਇਕੱਠੀ ਨਹੀਂ ਹੋਈ। ਔਰ ਇਹ ਹਰ ਵੇਲੇ ਹੀ ਬੋਲਦੇ ਰਹਿੰਦੇ ਆ ਜੀ, ਉੱਥੇ ਤੁਸੀਂ ਫ੍ਰੀ ਨਹੀਂ ਕਰ ਸਕੇ ਜੀ। ਮੇਰੀ ਗੱਲ ਸੁਣੋ, ਜੇ ਫ੍ਰੀ ਨਹੀਂ ਕੀਤਾ ਤੇ ਸਾਰਿਆਂ ਨੂੰ ਇੱਕ ਸਮਾਨ ਉੱਥੇ ਜਿਹੜਾ ਰੇਟ ਬਿਜਲੀ ਦਾ ਮਿਲ ਰਿਹਾ ਆ। ਯੂਪੀ ਜਿਹੜੀ ਦੇਖ ਲਓ, 25 ਕਰੋੜ ਦੀ ਆਬਾਦੀ ਵਾਲੀ ਸਟੇਟ ਹੈਗੀ ਹੈ। ਅੱਜ ਹਰੇਕ ਸਟੇਟ ਯਾਨੀ ਕਿ ਚਾਹੁੰਦੀ ਹੈ, ਭਾਰਤ ਦੀ ਹਰੇਕ ਸਟੇਟ ਚਾਹੁੰਦੀ ਹੈ ਕਿ ਸਾਨੂੰ ਪੰਜਾਬ ਦੇ ਵਿੱਚ ਵੀ ਕੋਈ ਯੋਗੀ ਜੀ ਵਰਗਾ ਸਾਨੂੰ ਕੋਈ ਮੁੱਖ ਮੰਤਰੀ ਮਿਲੇ ਤੇ ਜਿਹਦੇ ਨਾਲ ਕਿ ਸਾਡੇ ਪੰਜਾਬ ਦਾ ਜਿਹੜਾ ਆ ਸਹੀ ਢੰਗ ਦੇ ਨਾਲ ਜਿਹੜਾ ਸਿਸਟਮ ਸਾਡਾ ਚੱਲ ਸਕੇ, ਜੋ ਇੱਥੇ ਨਸ਼ਾਖੋਰੀ ਖਤਮ ਹੋ ਸਕੇ, ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ ਉਹਦੇ ਨਾਲ ਡਰ ਪੈਦਾ ਹੋ ਸਕੇ। ਇੱਥੇ ਤਾਂ ਕਿਸੇ ਨੂੰ ਡਰ ਹੀ ਹੈ ਨਹੀਂ ਇੱਥੇ ਕਿਸੇ ਤਰੀਕੇ ਦੇ ਨਾਲ। ਯੂਪੀ ਦੇ ਵਿੱਚ ਅੱਜ ਤੋਂ 10 ਸਾਲ ਪਹਿਲਾਂ ਦਾ ਜੋ ਹਾਲਾਤ ਸੀ, ਅੱਜ ਤੁਸੀਂ ਜਾ ਕੇ ਦੇਖੋ, ਅਸੀਂ ਉੱਥੇ ਜਾਂਦੇ ਰਹਿੰਦੇ ਆ, ਇੰਨੇ ਲੋਕੀ ਉੱਥੇ ਦੇ ਖੁਸ਼ ਆ, ਹਰੇਕ ਦੇ ਯਾਨੀ ਕਿ ਉੱਥੇ ਯਾਨੀ ਕਿ ਜਨਤਾ ਇੰਨੀ ਵਧੀਆ ਤਰੀਕੇ ਦੇ ਨਾਲ ਖੁਸ਼ ਆ ਕਿ ਛੱਡੇ ਹੀ ਗੱਲਾਂ ਦਿਓ ਤੁਸੀਂ। ਫਿਰ ਤੁਸੀਂ ਦੇਖੋ, ਉਹਨਾਂ ਨੂੰ ਕਿਸੇ ਡਰ ਨਹੀਂ ਹੈਗਾ, ਜਦੋਂ ਮਰਜ਼ੀ ਯਾਨੀ ਕਿ ਔਰਤ ਰਾਤ ਨੂੰ 11-12 ਵਜੇ ਤੱਕ ਵੀ ਅਗਰ ਆਪਣੇ ਪਰਿਵਾਰ ਦੇ ਨਾਲ ਆਉਂਦੇ ਆ ਤੇ ਕਿਸੇ ਨੂੰ ਕੋਈ ਇੰਨਾ ਡਰ ਨਹੀਂ ਲੱਗਦਾ।
ਬਜਾਜ ਸਾਹਿਬ, ਆਪਾਂ ਮੁੱਦੇ ਤੇ ਆਈਏ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ
ਜੀ, 1000 ਰੁਪਈਆ ਜਿਹੜਾ ਹੈਗਾ ਆ, ਉਹ 3 ਸਾਲ ਹੋ ਗਏ ਆ ਸਰਕਾਰ ਨੂੰ ਬਣਿਆ ਨੂੰ, ਮਾਵਾਂ ਤੇ ਭੈਣਾਂ ਬੇਟੀਆਂ ਦੇ ਖਾਤੇ ਦੇ ਵਿੱਚ 36,000 ਰੁਪਈਆ ਇਹ ਪਾਉਣ ਜੀ 3 ਸਾਲ ਦੇ ਵਿੱਚ, ਜਿਹੜਾ 3 ਸਾਲ ਦਾ ਇਹਨਾਂ ਨੇ ਨਹੀਂ ਕੀਤਾ। ਫਿਰ ਜਿਹੜਾ ਇਹਨਾਂ ਨੇ 3 ਮਹੀਨਿਆਂ ਦਾ ਕਿਹਾ ਸੀ ਅਸੀਂ ਨਸ਼ਾ ਖਤਮ ਕਰਨ ਵਾਲਾ, ਇਹ ਲੋਕੀ ਤਾਂ ਹੁਣ ਗੱਲਾਂ ਇਹ ਕਰਦੇ ਆ, ਲੈ ਵੀ ਇਹ ਤਾਂ ਲੋਕਾਂ ਨੇ ਬਲਡੋਜ਼ਰ ਚਲਾਉਣਾ ਸ਼ੁਰੂ ਕਰਤਾ, ਇਹਨਾਂ ਨੇ ਕਿਤੇ ਯੋਗੀ ਜੀ ਦਾ ਜੂਠਾ ਤਾਂ ਨਹੀਂ ਖਾ ਲਿਆ ਕਿਤੇ? ਲੋਕੀ ਇਦਾਂ ਬਿਆਨ ਦਿੰਦੇ ਆ ਲੋਕੀ। ਜਦੋਂ ਉੱਥੇ ਯੋਗੀ ਜੀ ਇਹੋ ਜਿਹਾ ਕੰਮ ਕਰਦੇ ਸੀ ਤੇ ਇਹਨਾਂ ਨੂੰ ਤਕਲੀਫ ਹੁੰਦੀ ਸੀ, ਤੇ ਅੱਜ ਕਿਉਂ ਨਹੀਂ ਯਾਨੀ ਕਿ ਉਸ ਗੱਲ ਦੀ ਇਹ ਤਾਰੀਫ ਕਰਦੇ, ਲੈ ਵੀ ਜੋ ਯੋਗੀ ਜੀ ਕਰ ਰਹੇ ਆ ਉੱਥੇ ਸਹੀ ਕਰ ਰਹੇ ਆ।
ਬਜਾਜ ਸਾਹਿਬ, ਅੱਜ ਆਮ ਆਦਮੀ ਪਾਰਟੀ ਨੂੰ 3 ਸਾਲ ਪੂਰੇ ਹੋ ਚੁੱਕੇ ਆ, ਉਹਨਾਂ ਦੇ ਕੰਮਾਂ ਨੂੰ ਕਿਸ ਤਰ੍ਹਾਂ ਦੇਖਦੀ ਆ ਬੀਜੇਪੀ?
ਇਹ ਝੂਠ ਦੀ ਬੁਨਿਆਦ ਤੇ ਆਈ ਹੋਈ ਸਰਕਾਰ ਆ, ਜਿਨ੍ਹਾਂ ਨੇ 3 ਮਹੀਨਿਆਂ ਦੇ ਵਿੱਚ, ਪਹਿਲਾਂ ਤਾਂ ਸਭ ਤੋਂ ਇਹ ਕਹਿੰਦੇ ਸੀ ਬਰਗਾੜੀ ਕਾਂਡ ਦਾ ਅਸੀਂ ਇਨਸਾਫ ਕਰਾਂਗੇ, 3 ਮਹੀਨਿਆਂ ਦੇ ਵਿੱਚ ਅਸੀਂ ਨਸ਼ਾ ਖਤਮ ਕਰਾਂਗੇ, 3 ਮਹੀਨਿਆਂ ਦੇ ਵਿੱਚ ਜਿਹੜੇ ਸਫਾਈ ਕਰਮਚਾਰੀ ਸਾਡੇ ਗਰੀਬ ਭੈਣ ਭਰਾ, ਉਹਨਾਂ ਨੂੰ ਅਸੀਂ ਪੱਕੇ ਕਰਾਂਗੇ। ਉਹ ਅੱਜ ਤੱਕ ਇਦਾਂ ਦੇ ਕਈ ਵਾਅਦੇ, ਜਿਸ ਤਰ੍ਹਾਂ ਦੱਸਿਆ ਸਾਡੇ ਸੀਨੀਅਰ ਲੀਡਰਸ ਨੇ, ਬੀਬੀਆਂ ਨੂੰ 1000 ਰੁਪਈਆ ਹਰ ਮਹੀਨੇ, ਐਮਐਸਪੀ ਵਾਲੀ ਚੁਟਕੀ ਵਾਲੀ ਬੀਬੀ ਬਹੁਤ ਮਸ਼ਹੂਰ ਹੋਈ ਸੀ, ਇਹਨਾਂ ਨੇ ਉਹਨੂੰ ਸ਼ੁਰੂ ਤੋਂ ਮੰਤਰੀ ਵੀ ਬਣਾਇਆ, ਬਾਅਦ ਵਿੱਚ ਉਹਨੂੰ ਲਾਹ ਵੀ ਦਿੱਤਾ ਇਹਨਾਂ ਨੇ। ਕੀ ਕਾਰਨ ਹੋਇਆ? ਇਹੀ ਗੱਪਾਂ ਦਾ ਕਾਰਨ ਹੀ ਹੋਇਆ। ਜਿਹੜੇ ਕੰਮ ਕਰਨ ਦੇ ਲਾਇਕ ਨਹੀਂ ਹੈਗੇ, ਉਹਨਾਂ ਨੂੰ ਤੁਸੀਂ ਲਿਆ ਕੇ ਆਪਣੇ ਸਿਰ ਤੇ ਬਿਠਾਤਾ। ਉਹ ਅੱਜ ਨਹੀਂ ਤਾਂ ਕੱਲ ਉਹਨਾਂ ਦਾ ਜਿਹੜਾ ਗੱਪਾਂ ਦਾ ਘੜਾ, ਝੂਠ ਦਾ ਪੁਲਿੰਦਾ, ਉਹ ਫਟਣਾ ਹੀ ਸੀ, ਉਹ ਫਟ ਚੁੱਕਾ ਆ। ਕੱਲੀ ਮੰਤਰੀਆਂ ਦਾ ਨਹੀਂ, ਪੂਰੀ ਸਰਕਾਰ ਦਾ ਪੁਲਿੰਦਾ ਫਟ ਚੁੱਕਾ। ਤੁਸੀਂ ਦੇਖਿਆ ਹੋਣਾ ਪਿੱਛੇ ਜਿਹੇ ਦਿੱਲੀ ਦੇ ਵਿੱਚ ਜਿਹੜਾ ਇੱਕ ਇਮਾਨਦਾਰ ਕੱਟੜ ਆਪਣੇ ਆਪ ਨੂੰ ਇਮਾਨਦਾਰ ਇੱਕ ਸੀਐਮ ਆਪਣੇ ਆਪ ਨੂੰ ਮੰਨਦਾ ਸੀ, ਜਿਹੜਾ ਕਹਿੰਦਾ ਸੀ ਮੈਂ ਕਦੀ ਹਾਰ ਨਹੀਂ ਸਕਦਾ, ਲੋਕਾਂ ਨੇ ਉਹਨੂੰ ਹਰਾ ਵੀ ਦਿੱਤਾ, ਘਰ ਬਿਠਾ ਵੀ ਦਿੱਤਾ। ਹੁਣ ਜਿਸ ਤਰ੍ਹਾਂ ਤੁਹਾਨੂੰ ਸਭ ਪੱਤਰਕਾਰਾਂ ਨੂੰ ਪਤਾ, ਉਸ ਦੀ ਨਜ਼ਰ ਪੰਜਾਬ ਦੀ ਰਾਜਿਆ ਸਭਾ ਸੀਟ ਤੇ ਆ। ਰਾਜਿਆ ਸਭਾ ਸੀਟ ਜਿਹੜੀ ਕਿ ਆਪਣੀ ਲੁਧਿਆਣੇ ਤੋਂ ਐਮਐਲਏ ਸੀਗੇ ਆਪਣੇ ਗੋਗੀ ਜੀ, ਉਹਨਾਂ ਦੀ ਡੈਥ ਤੋਂ ਬਾਅਦ ਖਾਲੀ ਹੋਈ ਆ। ਸਾਂਸਦ ਸੰਜੀਵ ਅਰੋੜਾ ਨੂੰ ਇਹਨਾਂ ਨੇ ਟਿਕਟ ਦਿੱਤੀ ਆ। ਉਹ ਸੀਟ ਇਹਨਾਂ ਨੇ ਰਾਜਿਆ ਸਭਾ ਦੀ ਖਾਲੀ ਕਰਾ ਕੇ ਖੁਦ ਇਹਨਾਂ ਨੇ ਰਾਜਿਆ ਸਭਾ 'ਚ ਜਾਣਾ। ਸਾਰਾ ਕੁਝ ਲੋਕਾਂ ਨੂੰ ਪਤਾ ਆ, ਪਰ ਚਲੋ ਇਹ ਇੱਕ ਕਹਿੰਦੇ ਰਾਜਨੀਤੀ ਉਹ ਇੱਕ ਖੇਡਦੇ ਆ। ਲੋਕਾਂ ਨੂੰ ਵੀ ਚਾਹੀਦਾ ਉੱਥੇ ਇਹਨਾਂ ਨੂੰ, ਆਮ ਆਦਮੀ ਪਾਰਟੀ ਨੂੰ ਇੱਕ ਕਰਾਰਾ ਜਵਾਬ ਦਿੱਤਾ ਜਾਵੇ, ਤਾਂ ਕਿ ਕੇਜਰੀਵਾਲ ਦੀ ਜਿਹੜੀ ਇਹ ਪੰਜਾਬ ਤੋਂ ਜਾ ਕੇ ਰਾਜਿਆ ਸਭਾ ਬੈਠਣ ਦੀ ਆਪਣੀ ਉਹਦੀ ਮਨਸ਼ਾ ਹੈ, ਕਦੀ ਪੂਰੀ ਨਾ ਹੋ ਸਕੇ। ਅਸੀਂ ਚਲੋ ਪੰਜਾਬ ਦੇ ਵਿੱਚ ਬੈਠੇ ਆ, ਸਾਨੂੰ ਪੰਜਾਬ ਦੀ ਰਾਜਨੀਤੀ ਕਰਨੀ ਚਾਹੀਦੀ ਆ। ਅਸੀਂ ਇਸੇ ਕਰਕੇ ਇਸ ਝੂਠ ਦੀ ਸਰਕਾਰ ਨੂੰ ਇਹ ਜਗਾਉਣਾ ਚਾਹੁੰਦੇ ਆ ਕਿ ਆਪਣੇ ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰੇ, ਬੀਬੀਆਂ ਦਾ 36,000 ਪੂਰਾ ਕਰੇ, ਬਰਗਾੜੀ ਕਾਂਡ ਦਾ ਇਨਸਾਫ ਕਰੇ। ਨਸ਼ਾ ਜਿਹੜਾ ਇਹ ਕਹਿੰਦੇ ਅੱਜ ਇਹ 3 ਸਾਲ ਬਾਅਦ ਜਾਗੇ ਆ, ਕੀ ਇਹ 3 ਸਾਲ ਪਹਿਲਾਂ ਇਹਨਾਂ ਨੂੰ ਪਤਾ ਸੀ ਇਹ ਬੰਦੇ ਮਾਲ ਵੇਚਦੇ ਆ? ਇਹਨਾਂ ਨੂੰ ਸਭ ਕੁਝ ਪਤਾ ਸੀ। ਇਹਨਾਂ ਦੀ ਦੋਹਰੀ ਨੀਤੀ, ਲੁੱਟੋ ਤੇ ਕੁੱਟੋ। ਪਹਿਲਾਂ ਲੁੱਟਿਆ, ਟੈਕਸ ਵੀ ਲਿੱਤਾ ਸਰਕਾਰਾਂ ਤੋਂ। ਜਿਹੜੇ ਆ ਨਸ਼ੇ ਵਾਲੇ ਮੁੱਦੇ ਤੇ ਆਪਾਂ ਗੱਲ ਕਰਦੇ ਆ, ਤੁਹਾਨੂੰ ਵੀ ਪਤਾ, ਬਿਨਾਂ ਸਰਕਾਰਾਂ ਦੇ ਹੱਥ ਤੋਂ ਕੋਈ ਵੀ ਇੱਥੇ ਇੱਕ ਕਹਿੰਦੇ ਹੁੰਦੇ ਨਾ, ਮੰਦਰ ਦੇ ਬਾਹਰੋਂ ਚੱਪਲ ਨਹੀਂ ਚੱਕੀ ਜਾ ਸਕਦੀ ਜੇ ਪੁਲਿਸ ਆਪਣੀ ਮੁਸਤੈਦ ਹੋਵੇ। ਪੁਲਿਸ ਦੇ ਤਾਂ ਹੱਥ ਇਹਨਾਂ ਲੀਡਰਾਂ ਨੇ ਬੰਨ੍ਹੇ ਹੋਏ ਆ। ਇਸ ਕਰਕੇ ਅਸੀਂ ਚਾਹੁੰਦੇ ਆ ਸਰਕਾਰ ਜਿਹੜੀ ਕਹਿੰਦੀ ਵਾ ਭ੍ਰਸ਼ਟਾਚਾਰ ਦੇ ਮੁੱਦੇ ਤੇ, ਭ੍ਰਸ਼ਟਾਚਾਰ, ਲੁੱਟ ਖਸੁੱਟ, ਲੋਕਾਂ ਨੂੰ ਇਨਸਾਫ ਦਿੱਤਾ ਜਾਵੇ, ਜੋ ਇਹਨਾਂ ਨੇ ਵਾਅਦੇ ਕੀਤੇ ਉਹ ਪੂਰੇ ਕੀਤੇ ਜਾਣ।
ਬਜਾਜ ਸਾਹਿਬ, 2027 ਵਿਧਾਨ ਸਭਾ ਚੋਣਾਂ 'ਚ ਬੀਜੇਪੀ ਕਿਸ ਮੁੱਦਿਆਂ ਨੂੰ ਲੈ ਕੇ ਜਿਹੜਾ ਹੈਗਾ ਚੋਣ ਪ੍ਰਚਾਰ ਕਰ ਰਹੀ ਹੈਗੀ ਆ, ਤੇ ਕੀ ਲੱਗਦਾ ਕਿ 2027 ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਹੈਗਾ ਬੀਜੇਪੀ ਦੀ ਜਿਹੜੀ ਸਰਕਾਰ ਬਣੇਗੀ?
ਦੇਖੋ, ਬੀਜੇਪੀ ਆਪਣੇ ਜੋ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਨੇ ਜੋ ਸਕੀਮਾਂ ਚਲਾਈਆਂ ਹੋਈਆਂ ਲੋਕਾਂ ਦੇ ਹਿੱਤਾਂ ਦੇ ਲਈ, ਉਹ ਲੈ ਕੇ ਅਸੀਂ ਹਰ ਪਿੰਡ-ਪਿੰਡ, ਗਲੀ-ਗਲੀ, ਮੁਹੱਲੇ ਦੇ ਵਿੱਚ ਜਾ ਰਹੇ ਹਾਂ। ਜਿਸ ਤਰ੍ਹਾਂ ਤੁਹਾਨੂੰ ਪਤਾ ਆਵਾਸ ਯੋਜਨਾ ਚੱਲ ਰਹੀ ਆ, ਚਾਹੇ ਉਹ ਦੂਸਰੇ ਆਪਣੇ ਸਿਲੰਡਰਾਂ ਵਾਲੀ ਸੀਗੀ, ਚਾਹੇ ਉਹ ਆਪਣੇ ਆ ਜਨ ਧਨ ਯੋਜਨਾ, ਇਦਾਂ ਦੀਆਂ ਕਈ ਸਕੀਮਾਂ ਜੋ ਸਰਕਾਰ ਦੀਆਂ ਹੈ, ਵਿਸ਼ਵਕਰਮਾ ਯੋਜਨਾ ਜੋ ਪੂਰੇ ਇੰਡੀਆ ਦੇ ਵਿੱਚ ਚੱਲ ਰਹੀ ਆ, ਸਿਰਫ ਇੱਕ ਪੰਜਾਬ ਗੌਰਮੈਂਟ ਨੇ ਉਹਨੂੰ ਬੰਦ ਕੀਤਾ ਸੀ ਪਿੱਛੇ ਜੇ, ਸ਼ਾਇਦ ਹੁਣ ਉਹ ਪੰਜਾਬ ਗੌਰਮੈਂਟ ਆਪ ਉਹਨੂੰ ਚਲਾਉਣ ਦੇ ਹੱਕ ਦੇ ਵਿੱਚ ਆ। ਕੁਛ ਹਿੱਸਾ ਚਲੋ ਪੰਜਾਬ ਦਾ ਵੀ ਗੌਰਮੈਂਟ ਦਾ ਪੈਂਦਾ, ਪਰ 70-75 ਹਿੱਸਾ ਜਿਹੜਾ ਪਰਸੈਂਟ ਦਾ ਹਿੱਸਾ, ਉਹ ਸੈਂਟਰ ਗੌਰਮੈਂਟ ਤੋਂ ਪੈਸਾ ਆਉਂਦਾ। ਕਿਉਂ ਨਾ ਉਹ ਲੋਕਾਂ ਤੱਕ ਨੀਚੇ ਪਹੁੰਚਾਇਆ ਜਾਵੇ? ਕਿਉਂ ਨਹੀਂ ਤੁਸੀਂ ਉਹਨੂੰ ਜਾਣ ਦਿੰਦੇ ਅੱਗੇ? ਜਿਸ ਤਰ੍ਹਾਂ ਤੁਹਾਨੂੰ ਪਤਾ ਇਹਨਾਂ ਨੇ ਆਯੁਸ਼ਮਾਨ ਯੋਜਨਾ ਦੇ ਕਾਰਡ ਇਹਨਾਂ ਨੇ ਬੰਦ ਕੀਤੇ ਹੋਏ ਆ, ਉਹ ਵੀ ਲੋਕਾਂ ਨੂੰ ਸਹੂਲਤਾਂ ਹੀ ਮਿਲ ਰਹੀਆਂ ਇੱਕ ਕਿਸਮ ਦੀਆਂ। ਕਿਉਂ ਨਹੀਂ ਤੁਸੀਂ ਲੋਕਾਂ ਨੂੰ ਫ੍ਰੀ ਵਾਲੇ, ਜਿਨ੍ਹਾਂ ਨੂੰ ਜ਼ਰੂਰਤ ਵਾਲੀਆਂ ਚੀਜ਼ਾਂ, ਉਹਨਾਂ ਨੂੰ ਮਿਲਣ ਦਿੰਦੇ? ਇਹ ਕਹਿੰਦੇ ਸੀ ਸਾਡੇ ਆਮ ਆਦਮੀ ਕਲੀਨਿਕ ਦੇ ਵਿੱਚ ਮਿਲੂਗੇ। ਤੁਸੀਂ ਕਈ ਵੀਡੀਓ ਦੇਖਿਆ ਹੋਣੀ ਆਮ ਆਦਮੀ ਕਲੀਨਿਕ ਦੇ ਬਾਹਰ ਉੱਥੇ ਮੱਝਾਂ ਬੈਠੀਆਂ ਹੋਈਆਂ, ਇੰਨਾ ਕੁਝ ਫੇਸਬੁੱਕ ਤੇ ਆ ਰਿਹਾ। ਕਿਉਂ ਨਹੀਂ ਤੁਸੀਂ
ਆਮ ਆਦਮੀ ਕਲੀਨਿਕ ਹੈ ਜੀ, ਇਹ ਕਿਹੜੀ ਸਰਕਾਰ ਵੱਲੋਂ?
ਇਹਨਾਂ ਨੇ ਆਪਣੀਆਂ ਫੋਟੋਆਂ ਲਾਈਆਂ ਹੋਈਆਂ ਭਗਵੰਤ ਮਾਨ ਜੀ ਨੇ।
ਕਿਹਦੀ ਸਰਕਾਰ?
ਦੇਖੋ ਜੀ, ਇਹ ਜਿੰਨੀ ਇਹ ਜਿੰਨੀ ਜਿੰਨੀ ਸਾਰੀ ਰਾਸ਼ੀ ਆਂਦੀ, ਜਿੰਨਾ ਪੈਸਾ ਆ ਰਿਹਾ, 75 ਤੋਂ 80% ਸੈਂਟਰ ਗਵਰਨਮੈਂਟ ਦਾ ਹਿੱਸਾ ਆ।
ਸੈਂਟਰ ਗਵਰਨਮੈਂਟ ਵੱਲੋਂ ਪੰਜਾਬ ਗੌਰਮੈਂਟ? ਪਰ ਇੱਥੇ ਫੋਟੋਆਂ ਤਾਂ ਭਗਵੰਤ ਮਾਨ ਸਾਹਿਬ ਦੀਆਂ ਲੱਗੀਆਂ।
ਆ ਪਿੱਛੇ ਜੇ ਦਿੱਲੀ ਇਲੈਕਸ਼ਨ ਹਾਰਨ ਤੋਂ ਬਾਅਦ ਇਹਨਾਂ ਨੂੰ ਦਬਕਾ ਪਿਆ ਜਦੋਂ ਸੈਂਟਰ ਤੋਂ, 1500-1600 ਇਹਨਾਂ ਨੇ ਆਮ ਆਦਮੀ ਕਲੀਨਿਕ ਬਦਲ ਕੇ ਆਯੁਸ਼ਮਾਨ ਕਲੀਨਿਕ ਕਿਉਂ ਰੱਖੇ ਆ? ਆਪਣੀ ਮਜਬੂਰੀ 'ਚ ਰੱਖੇ ਇਹਨਾਂ ਨੇ।
ਤੇ ਤੁਸੀਂ ਜੀ ਇੱਥੇ ਕਿਸੇ
ਅਸੀਂ ਤਾਂ ਦੇਖੋ ਜੀ ਇਹ ਨਹੀਂ ਕਹਿੰਦੇ ਲਓ ਜੀ ਜਿਹੜਾ ਮਰਜ਼ੀ ਮਸ਼ਹੂਰੀ ਕਰੇ, ਜੋ ਮਰਜ਼ੀ ਨਾ ਕਰੇ। ਅਸੀਂ ਇਹ ਕਹਿੰਦੇ ਜਿੱਥੋਂ ਪੈਸਾ ਆ ਰਿਹਾ ਉਹਦਾ ਨਾਮ ਆਉਣਾ ਚਾਹੀਦਾ ਤੇ ਲੋਕਾਂ ਨੂੰ ਸਹੂਲਤਾਂ ਪੂਰੀਆਂ ਮਿਲਣੀਆਂ ਚਾਹੀਦੀਆਂ।
ਚੈੱਕ ਕੀਤੀਆਂ ਜਾ ਕੇ ਜੀ?
ਅਸੀਂ ਕੀਤੀਆਂ।
ਨਕੋਦਰ ਦੇ ਵਿੱਚ ਮੁਹੱਲਾ ਕਲੀਨਿਕ ਖੁੱਲਿਆ ਇੱਕ, ਉੱਥੇ ਕੋਈ ਡਾਕਟਰ ਨਹੀਂ ਆਇਆ ਇਸ ਵੇਲੇ।
ਆਪਣੇ ਸਿਵਲ ਹਸਪੀਟਲ 'ਚ ਡਾਕਟਰ ਨਹੀਂ ਹੈ।
ਉਹ ਜਦ ਕਿ ਇੱਥੇ ਬੈਠਾ ਸੀ, ਹੁਣ ਉਹਨੂੰ ਕੱਢਤਾ ਗਿਆ, ਉਹ ਮੁੜ ਕੇ ਫਿਰ ਇੰਟਰਵਿਊ ਦੇਣ ਗਿਆ ਹੋਇਆ।
ਸਰ, ਤੁਹਾਨੂੰ ਉਹੀ ਦੱਸੀ ਜਾਂਦਾ, ਇਹ ਫੰਡ ਖਾਣ ਦੀ ਲਾਗਤ, ਫੰਡ ਖਾਣ ਦੇ ਕਾਰਨ ਆਮ ਆਦਮੀ ਕਲੀਨਿਕ ਖੋਲੀ ਜਾ ਰਹੇ ਆ। ਆਮ ਆਦਮੀ ਕਲੀਨਿਕ ਕੋਈ ਇਹਨਾਂ ਨੇ ਨਵੇਂ ਨਹੀਂ ਬਣਾਏ, ਸੇਵਾ ਕੇਂਦਰਾਂ ਵਾਲੀ ਬਿਲਡਿੰਗਾਂ ਨੂੰ ਇਹਨਾਂ ਨੇ ਆਮ ਆਦਮੀ ਕਲੀਨਿਕ ਬਣਾਇਆ ਆ।
ਸਿਵਲ ਹਸਪਤਾਲ ਦੇ ਵਿੱਚ ਜਿਹੜਾ 8 ਬੈੱਡਾਂ ਦੀ ਐਮਰਜੈਂਸੀ ਨੂੰ ਖਤਮ ਕਰਕੇ 4 ਬੈੱਡਾਂ ਦੀ ਨਵੇਂ ਹਸਪਤਾਲ ਦੇ ਵਿੱਚ ਬਣਾ ਦਿੱਤੀ ਗਈ, ਉਹਦੇ ਬਾਰੇ ਪਤਾ ਜੀ ਤੁਹਾਨੂੰ?
ਸਰ, ਡਾਕਟਰ ਹੀ ਹੈ ਨਹੀਂ ਉੱਥੇ, ਇਹਨਾਂ ਨੇ ਸ਼ਾਰਟ ਲਿਸਟ ਹੀ ਕਰਦੇ ਆ ਤਾਂ ਕਿ ਸਰਕਾਰ ਦਾ ਖਰਚਾ ਬਚ ਸਕੇ, ਲੋਕੀ ਸਾਨੂੰ ਲਾਹਨਤਾਂ ਨਾ ਪਾਣ। ਇਹੀ ਇਹਨਾਂ ਦਾ ਮਕਸਦ ਆ। ਜੇ ਤੁਸੀਂ ਕਹੋ ਲੋਕਾਂ ਤੱਕ ਸੁਵਿਧਾਵਾਂ ਪਹੁੰਚਾਉਣਾ, ਉਹ ਇਹਨਾਂ ਦਾ ਮਕਸਦ ਹੀ ਨਹੀਂ ਹੈ।
ਬੱਚਿਆਂ ਦੇ ਦੋ ਦੋ ਡਾਕਟਰ ਹੁੰਦੇ ਸੀ ਕਿਸੇ ਟਾਈਮ, ਇਸ ਵਕਤ ਇੱਕ ਡਾਕਟਰ ਵੀ ਨਹੀਂ ਬੱਚਿਆਂ ਦਾ ਨਕੋਦਰ।
ਸਰ, ਤੁਹਾਨੂੰ ਦੱਸੀ ਤਾਂ ਜਾ ਰਹੇ, ਕੋਈ ਇਹਨਾਂ ਦੀ ਮੈਨੇਜਮੈਂਟ ਨਹੀਂ ਹੈ। ਸਿਰਫ ਇਹਨਾਂ ਦੀ ਅਖਬਾਰਾਂ 'ਚ ਫੋਟੋਆਂ ਦੇਖ ਲਓ ਜਾਂ ਫੇਸਬੁੱਕ ਤੇ ਫੋਟੋਆਂ ਦੇਖ ਲਓ।
ਤੁਹਾਨੂੰ ਲੱਗਦਾ ਨਕੋਦਰ ਏਰੀਏ ਦੇ ਵਿੱਚ ਨਸ਼ਾ ਖਤਮ ਹੋ ਗਿਆ?
ਨਹੀਂ, ਬਿਲਕੁਲ ਨਹੀਂ ਖਤਮ ਹੋਇਆ।
ਬਜਾਜ ਸਾਹਿਬ, ਇੱਕ
ਤੁਹਾਡਾ ਵਿਧਾਇਕ ਜਿਹੜਾ ਇਹ ਸ਼ਹਿਰ ਦਾ ਵਿਧਾਇਕ, ਉਹ ਕੁਝ ਕਰ ਰਿਹਾ ਨਸ਼ੇ ਪ੍ਰਤੀ?
ਸਰ ਦੇਖੋ, ਅਸੀਂ ਕਹਿੰਦੇ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਕੰਮ ਕਰਨਾ ਚਾਹੀਦਾ, ਅਸੀਂ ਇਹ ਕਹਿਣਾ ਚਾਹੁੰਦੇ ਹਾਂ।
ਬਜਾਜ
ਸਰ, ਲੋਕਾਂ ਨੇ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਆ। ਸਿਰਫ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਨੇ ਨਹੀਂ ਜ਼ਿੰਮੇਵਾਰੀ ਸੌਂਪੀ, ਪੂਰੀ ਨਕੋਦਰ ਹਲਕੇ ਨੇ, ਪੂਰੀ ਨਕੋਦਰ ਵਿਧਾਨ ਸਭਾ ਨੇ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਆ। ਇੱਕ ਇਹ ਬਹੁਤ ਵੱਡੀ ਜ਼ਿੰਮੇਵਾਰੀ ਆ ਉਹਨਾਂ ਦੇ ਮੋਢਿਆਂ ਤੇ।
ਸਰ, ਜੇ ਤੁਹਾਨੂੰ ਲੱਗਦਾ ਕੁਝ ਕਮੀ ਦੀ ਵਜ੍ਹਾ ਨਾਲ?
ਸਰ ਦੇਖੋ, ਗੱਲ ਪਤਾ ਕੀ ਆ, ਉੱਥੇ ਬੋਲਣ ਦਾ ਫਾਇਦਾ ਕੋਈ ਨਹੀਂ, ਕਿਉਂਕਿ ਕੰਮ ਤਾਂ ਸਰਕਾਰਾਂ ਨੇ ਕਰਨੇ ਆ। ਅਸੀਂ ਤਾਂ ਉਹਨਾਂ ਮੂਹਰੇ ਆਵਾਜ਼ ਹੀ ਉਠਾ ਸਕਦੇ ਆ, ਉਹ ਕੰਮ ਕਰਨ। ਜੇ ਕਿਤੇ ਸੈਂਟਰ ਦੀ ਲੋੜ ਆ ਤੇ ਸਾਡੇ ਰਵਨੀਤ ਬਿੱਟੂ ਜੀ ਮੰਤਰੀ ਬਣੇ ਆ, ਉਹਨਾਂ ਨਾਲ ਰਾਬਤਾ ਕਾਇਮ ਕਰਕੇ ਜਿਹੜੀ ਕੋਈ ਉਹਨਾਂ ਨੂੰ ਲੱਗਦੀ ਆ, ਆ ਰਹੀ ਆ ਦੁਵਿਧਾ। ਅਸੀਂ ਇਹ ਨਹੀਂ ਕਹਿੰਦੇ ਆਪਸ 'ਚ ਇੱਕ ਦੂਸਰੇ ਨਾਲ ਕੋਲੈਪਸ ਕਰਕੇ ਕੰਮ ਕਰੋ, ਅਸੀਂ ਕਹਿੰਦੇ ਕੋਲੈਬੋਰੇਸ਼ਨ ਨਾਲ ਕੰਮ ਕਰੋ ਤਾਂ ਕਿ ਆਪਣੇ ਪੰਜਾਬ ਦਾ ਵਿਕਾਸ ਹੋ ਸਕੇ। ਪੰਜਾਬ ਦੇ ਵਿੱਚ ਕੋਈ ਨਵੀਂ ਇੰਡਸਟਰੀ ਨਹੀਂ। ਤੁਸੀਂ ਸੁਣਿਆ ਹੋਣਾ ਪਿੱਛੇ ਜੇ ਹੀਰੋ ਸਾਈਕਲ ਵਾਲੇ ਨੇ ਯੂਪੀ ਦੇ ਵਿੱਚ ਜਾ ਕੇ ਆਪਣੀ ਨਵੀਂ ਫੈਕਟਰੀ ਲਾਈ ਆ, ਹੌਜ਼ਰੀ ਵਾਲਿਆਂ ਨੇ ਫੈਕਟਰੀਆਂ ਉੱਥੇ ਯੂਪੀ ਲਾਈਆਂ ਆ। ਜਿੰਨੀ ਆਪਣੀ ਲੋਹੇ ਦੀ ਇੰਡਸਟਰੀ ਗੋਬਿੰਦਗੜ੍ਹ ਤੋਂ ਸਾਰੀ ਬੱਦੀ ਜਾ ਚੁੱਕੀ ਆ। ਕਿ ਪੰਜਾਬ ਦੇ ਵਿੱਚ ਕੀ ਜ਼ਮੀਨ ਉਪਜਾਊ ਨਹੀਂ ਹੈ? ਸਿਰਫ ਇੱਕ ਕਿਸਾਨੀ ਇੱਕ ਮੁੱਦਾ ਆ? ਜੇ ਤੁਸੀਂ ਸਟੇਟ ਨੂੰ ਉੱਪਰ ਚੱਕਣਾ, ਕਿਸਾਨੀ ਤੇ ਆਪਣਾ ਬਿਜ਼ਨਸ ਦੋਵਾਂ ਨੂੰ ਬਰਾਬਰ ਲੈ ਕੇ ਤੁਸੀਂ ਤੋਲ ਕੇ ਅੱਗੇ ਲੰਘ ਸਕੋਗੇ, ਨਹੀਂ ਤਾਂ ਕਦੀ ਵੀ ਨਹੀਂ ਤੁਸੀਂ ਅੱਗੇ ਲੰਘ ਸਕੋਗੇ।
ਰਾਏ ਸਾਹਿਬ, ਇੱਕ ਕੈਪਟਨ ਸਾਹਿਬ ਜਦੋਂ ਸਰਕਾਰ ਸੀ ਕੈਪਟਨ ਦੀ, ਉਦੋਂ ਉਹਨਾਂ ਨੇ ਵੀ ਕਸਮ ਖਾਧੀ ਸੀ ਗੁਟਕਾ ਸਾਹਿਬ ਹੱਥ 'ਚ ਫੜ ਕੇ ਕਿ ਨਸ਼ਾ ਪੰਜਾਬ ਦੇ ਵਿੱਚ ਖਤਮ ਕੀਤਾ ਜਾਵੇਗਾ। ਅੱਜ ਆਮ ਆਦਮੀ ਪਾਰਟੀ ਕਹਿ ਰਹੀ ਹੈਗੀ ਆ ਕਿ ਜੇਕਰ ਅਸੀਂ ਕੰਮ ਕਰ ਰਹੇ ਹੈਗੇ ਨਸ਼ਿਆਂ ਦੇ ਖਿਲਾਫ ਤੇ ਸਾਨੂੰ ਕਿਉਂ ਨਹੀਂ ਕਰਨ ਦਿੱਤਾ ਜਾ ਰਿਹਾ?
ਉਹਨਾਂ ਨੂੰ ਰੋਕਦਾ ਕੌਣ ਪਿਆ ਜੀ?
ਅਸੀਂ ਵਿਰੋਧ ਹੀ ਨਹੀਂ ਕੀਤਾ।
ਸਰਕਾਰ ਉਹਨਾਂ ਦੀ, ਪੁਲਿਸ ਉਹਨਾਂ ਦੀ, ਡੰਡਾ ਉਹਨਾਂ ਦਾ, ਕਿਉਂ ਨਹੀਂ ਕੰਮ ਕਰਦੇ ਜੀ?
ਜਿਹੜੇ ਬੁਲਡੋਜ਼ਰ ਚੱਲ ਰਿਹਾ, ਤੁਹਾਡੇ ਹਿਸਾਬ ਨਾਲ ਸਹੀ ਹੈ?
ਸਰ ਦੇਖੋ, ਜਿਹੜੀ ਉਹਨਾਂ ਦੀ ਪ੍ਰਾਪਰਟੀ ਆ, ਉਹਨੂੰ ਬੁਲਡੋਜ਼ਰ ਨਹੀਂ ਚਲਾਉਣਾ ਚਾਹੀਦਾ, ਉਹਨੂੰ ਸੀਲ ਕਰਨਾ ਚਾਹੀਦਾ। ਉਹਨੂੰ ਸੀਲ ਕਰਕੇ ਗਵਰਨਮੈਂਟ ਆਪਣੇ ਕਬਜ਼ੇ 'ਚ ਲਵੇ। ਬੁਲਡੋਜ਼ਰ ਚਲਾਓ ਉਹਨਾਂ ਦੇ ਚਲਾਓ ਜਿਨ੍ਹਾਂ ਨੇ ਨਜਾਇਜ਼ ਬਣਾਏ ਆ। ਇਹ ਨਜਾਇਜ਼ ਨਹੀਂ ਬਣੇ ਹੋਣਗੇ, ਇਹ ਕਈਆਂ ਦੇ ਨਕਸ਼ੇ ਵੀ ਪਾਸ ਹੋਣਗੇ। ਇਹਨੂੰ ਗਵਰਨਮੈਂਟ ਸੀਲ ਕਰੇ।
ਪਰ ਇਹ ਜਿਹੜੀ ਕਾਰਵਾਈ ਹੋ ਰਹੀ ਹੈ, ਇਹ ਜ਼ਿਆਦਾਤਰ ਪਿੰਡਾਂ ਦੇ ਵਿੱਚ ਹੀ ਹੋ ਰਹੀ ਹੈ।
ਸਰ ਦੇਖੋ, ਕਈ ਕਹਿੰਦੇ ਆ ਜੀ ਜਿਹੜੇ ਵੱਡੇ ਵਪਾਰੀ ਉਹਨਾਂ ਦੇ ਸਰਕਾਰ ਕੁਝ ਨਹੀਂ ਕਰ ਰਹੀ। ਮੇਰੇ ਕੋਲ ਇੱਕ ਵੀਡੀਓ ਪਈ ਆ, ਤੁਹਾਨੂੰ ਮੈਂ ਲਿੰਕ ਸੈਂਡ ਕਰ ਦੂੰਗਾ, ਉਹਦੇ ਦੇਖਿਓ ਤੁਸੀਂ। ਮੇਰੇ ਖਿਆਲ ਇੱਧਰ ਮੋਹਾਲੀ ਵਾਲੀ ਸਾਈਡ ਦੀ ਕਿਸੇ ਦੀ ਆ, ਆਲੀਸ਼ਾਨ ਉਸ ਬੰਦੇ ਨੇ ਬੰਗਲਾ ਬਣਾਇਆ ਹੋਇਆ ਤੇ ਕਹਿੰਦੇ ਉਹਦੇ ਤੇ ਪਰਚੇ ਇੰਨੇ ਦਰਜ ਆ, ਉਹ ਘਰ ਦੇ ਅੰਦਰ ਰਹਿੰਦਾ, ਉਹਦੇ ਤੇ ਕੋਈ ਕੋਈ ਕਾਰਵਾਈ ਨਹੀਂ ਕੀਤੀ।
ਉਹਦਾ ਕਾਰਨ ਕੀ ਲੱਗਦਾ?
ਸਰ ਮਿਲੀ ਭਗਤ ਆ, ਛੋਟੇ ਬੰਦਿਆਂ ਨੂੰ ਤੰਗ ਕਰਨਾ, ਕਈ ਆਪਣੀਆਂ ਰੰਜਿਸ਼ਾਂ ਕੱਢਣੀਆਂ, ਵੱਡੇ ਬੰਦਿਆਂ ਨੂੰ ਨਹੀਂ ਛੇੜਨਾ।
ਤੁਹਾਡਾ ਕਹਿਣ ਦਾ ਮਤਲਬ ਇਹ ਆ ਕਿ ਇਹ ਆਪਸੀ ਰੰਜਿਸ਼ਾਂ ਕੱਢੀਆਂ ਜਾ ਰਹੀਆਂ?
ਸਰ ਬਹੁਤ ਦਾ ਹੱਦ ਤੱਕ ਤਾਂ ਰੰਜਿਸ਼ਾਂ ਵੀ ਹੋ ਸਕਦੀਆਂ ਹੈਗੀਆਂ ਵੀ ਆ।
ਬਜਾਜ ਸਾਹਿਬ, ਜਾਂਦੇ ਜਾਂਦੇ ਇੱਕ ਸਵਾਲ ਦਾ ਜਵਾਬ ਜ਼ਰੂਰ ਦੇਈਓ, ਅੱਜ ਤੁਹਾਡੀ ਆਪਣੀ ਪਾਰਟੀ ਦੇ ਪੂਰੇ ਬੰਦੇ ਇੱਥੇ ਕਿਉਂ ਨਹੀਂ ਹੈਗੇ?
ਸਰ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਗਏ ਹੋਏ ਮਹਾਰਾਸ਼ਟਰ ਆਪਣੀ ਬੇਟੀ ਦੇ ਕੋਲ ਕੰਮ। ਬਾਕੀ ਅਸੀਂ ਸ਼ਾਰਟ ਟਰਮ ਤੇ ਬੰਦੇ ਇਕੱਠੇ ਕੀਤੇ ਆ, ਕੁਝ ਬੰਦੇ ਆਪਣੇ ਆਪਣੇ ਬਿਜ਼ੀ ਆ। ਅੱਜ ਸਾਰੇ ਮੰਡਲਾਂ ਦੇ ਸਾਡੇ ਪ੍ਰੋਗਰਾਮ ਹੋ ਰਹੇ ਆ, ਇਸ ਕਰਕੇ ਜਿੱਦਾਂ ਅਮਿਤ ਵਿਜ ਜੀ ਸਾਡੇ ਮਲਸੀਆਂ ਡਿਊਟੀ ਲੱਗੀ ਆ, ਇਸੇ ਚੱਕਰਾਂ ਦੇ ਵਿੱਚ ਸਾਰੇ ਜਾਣੇ ਬਿਜ਼ੀ ਆ।
Thank you ਜੀ।